ਸਤਿ ਸ਼੍ਰੀ ਅਕਾਲ ਜੀ, Truthway English School ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਆਪਾਂ ਕਰਨ ਜਾ ਰਹੇ ਹਾਂ verbs। Verbs ਤੋਂ ਬਿਨਾਂ ਆਪਾਂ ਇੰਗਲਿਸ਼ ਦਾ ਕੋਈ ਵੀ ਸੈਂਟੈਂਸ ਨਹੀਂ ਬਣਾ ਸਕਦੇ। ਵਰਬ ਦੀਆਂ ਤਿੰਨ ਫਾਰਮਾਂ ਹੁੰਦੀਆਂ ਆ, ਪਹਿਲੀ, ਦੂਜੀ ਤੇ ਤੀਜੀ। ਤਿੰਨਾਂ ਦਾ ਮਤਲਬ ਸੇਮ ਹੁੰਦਾ ਆ, ਪਰ ਕਿਹੜੀ ਵਰਬ ਆਪਾਂ ਕਿੱਥੇ ਵਰਤਣੀ ਆ, ਇਹ ਜਦੋਂ ਤੁਸੀਂ ਪ੍ਰੋਪਰ ਸਾਡੇ ਤੋਂ ਟ੍ਰੇਨਿੰਗ ਲਓਗੇ ਫਿਰ ਸਮਝ ਆਊਗਾ। ਫਿਲਹਾਲ ਆਪਾਂ ਇਹ ਸਿੱਖਣ ਜਾ ਰਹੇ ਹਾਂ ਕਿ ਇੰਗਲਿਸ਼ ਦੀ ਕਿਹੜੀ ਵਰਬ ਦਾ ਕੀ ਮਤਲਬ ਆ। ਸੋ ਆਪਣੀ ਅੱਜ ਦੀ ਫਰਸਟ ਵਰਬ ਆ ਜੀ ਈਟ। ਈਟ ਦੀ ਸੈਕਿੰਡ ਵਰਬ ਹੁੰਦੀ ਆ ਏਟ, ਥਰਡ ਵਰਬ ਹੁੰਦੀ ਆ ਈਟਨ। ਇਹਦਾ ਮਤਲਬ ਹੁੰਦਾ ਜੀ ਖਾਣਾ। Eat, ate, eaten. ਅਗਲੀ ਵਰਬ ਆਪਣੀ ਡਰਿੰਕ। ਡਰਿੰਕ ਦੀ ਸੈਕਿੰਡ ਵਰਬ ਹੁੰਦੀ ਆ ਡਰੈਂਕ, ਥਰਡ ਵਰਬ ਹੁੰਦੀ ਆ ਡਰੰਕ। ਇਹਦਾ ਮਤਲਬ ਹੁੰਦਾ ਹੈ ਪੀਣਾ। ਡਰਿੰਕ, ਡਰੈਂਕ, ਡਰੰਕ। ਅਗਲੀ ਆ ਜੀ ਗੋ। ਗੋ ਦੀ ਸੈਕਿੰਡ ਵਰਬ ਹੁੰਦੀ ਆ ਵੈਂਟ, ਥਰਡ ਵਰਬ ਹੁੰਦੀ ਆ ਗੋਨ। ਇਹਦਾ ਮਤਲਬ ਹੁੰਦਾ ਜਾਣਾ। ਗੋ, ਵੈਂਟ, ਗੋਨ। ਅਗਲੀ ਜਿਹੜੀ ਆਪਣੀ ਵਰਬ ਆ, ਉਹ ਹੈਗੀ ਆ ਰੀਡ। ਰੀਡ ਦੀ ਸੈਕਿੰਡ ਵਰਬ ਹੁੰਦੀ ਆ ਰੈਡ, ਥਰਡ ਵਰਬ ਹੁੰਦੀ ਆ ਰੈਡ। ਇਹਦਾ ਮਤਲਬ ਹੁੰਦਾ ਪੜ੍ਹਨਾ। ਇਹਨਾਂ ਤਿੰਨਾਂ ਵਰਬ ਨੂੰ ਆਪਾਂ ਲਿਖਣਾ ਰੀਡ ਹੀ ਆ, ਪਰ ਜਦੋਂ ਆਪਾਂ ਬੋਲਣਾ ਆ, ਫਰਸਟ ਵਰਬ ਨੂੰ ਆਪਾਂ ਰੀਡ ਬੋਲਾਂਗੇ, ਸੈਕਿੰਡ ਵਰਬ ਨੂੰ ਆਪਾਂ ਰੈਡ ਬੋਲਾਂਗੇ, ਥਰਡ ਨੂੰ ਵੀ ਆਪਾਂ ਰੈਡ ਬੋਲਾਂਗੇ। Read, read, read. ਅਗਲੀ ਵਰਬ ਆ ਕਮ। ਕਮ ਦੀ ਸੈਕਿੰਡ ਵਰਬ ਹੁੰਦੀ ਆ ਕੇਮ, ਥਰਡ ਵਰਬ ਹੁੰਦੀ ਆ ਕਮ। ਇਹਦਾ ਮਤਲਬ ਹੁੰਦਾ ਆਉਣਾ। ਕਮ, ਕੇਮ, ਕਮ। ਅਗਲੀ ਆਪਣੀ ਵਰਬ ਆ ਸਿੰਗ। ਸਿੰਗ ਦੀ ਸੈਕਿੰਡ ਵਰਬ ਹੁੰਦੀ ਆ ਸੈਂਗ, ਥਰਡ ਵਰਬ ਹੁੰਦੀ ਆ ਸੰਗ। ਇਹਦਾ ਮਤਲਬ ਹੁੰਦਾ ਗਾਉਣਾ। ਸਿੰਗ, ਸੈਂਗ, ਸੰਗ। ਅਗਲੀ ਆ ਰਾਈਟ। ਰਾਈਟ ਦੀ ਸੈਕਿੰਡ ਵਰਬ ਹੁੰਦੀ ਆ ਰੋਟ, ਥਰਡ ਵਰਬ ਹੁੰਦੀ ਆ ਰਿਟਨ। ਇਹਦਾ ਮਤਲਬ ਹੁੰਦਾ ਲਿਖਣਾ। ਰਾਈਟ, ਰੋਟ, ਰਿਟਨ। ਅਗਲੀ ਆਪਣੀ ਵਰਬ ਆ ਲਿਸਨ। ਲਿਸਨ ਦੀ ਸੈਕਿੰਡ ਵਰਬ ਹੁੰਦੀ ਆ ਲਿਸਨਡ, ਥਰਡ ਵਰਬ ਹੁੰਦੀ ਆ ਲਿਸਨਡ। ਇਹਦਾ ਮਤਲਬ ਹੁੰਦਾ ਸੁਣਨਾ। ਲਿਸਨ, ਲਿਸਨਡ, ਲਿਸਨਡ। ਅਗਲੀ ਆਪਣੀ ਵਰਬ ਆ ਸੇ। ਸੇ ਦੀ ਸੈਕਿੰਡ ਵਰਬ ਹੁੰਦੀ ਆ ਸੈਡ, ਥਰਡ ਵਰਬ ਹੁੰਦੀ ਆ ਸੈਡ। ਇਹਦਾ ਮਤਲਬ ਹੁੰਦਾ ਕਹਿਣਾ। ਸੇ, ਸੈਡ, ਸੈਡ। ਅਗਲੀ ਆਪਣੀ ਵਰਬ ਆ ਟੈਲ। ਟੈਲ ਦੀ ਸੈਕਿੰਡ ਵਰਬ ਹੁੰਦੀ ਆ ਟੋਲਡ, ਥਰਡ ਵਰਬ ਹੁੰਦੀ ਆ ਟੋਲਡ। ਇਹਦਾ ਮਤਲਬ ਹੁੰਦਾ ਦੱਸਣਾ। ਟੈਲ, ਟੋਲਡ, ਟੋਲਡ। ਅਗਲੀ ਆਪਣੀ ਵਰਬ ਆ ਆਸਕ। ਆਸਕ ਦੀ ਸੈਕਿੰਡ ਵਰਬ ਹੁੰਦੀ ਆ ਆਸਕਡ, ਥਰਡ ਵਰਬ ਹੁੰਦੀ ਆ ਆਸਕਡ। ਇਹਦਾ ਮਤਲਬ ਹੁੰਦਾ ਪੁੱਛਣਾ। ਆਸਕ, ਆਸਕਡ, ਆਸਕਡ। ਅਗਲੀ ਆਪਣੀ ਵਰਬ ਆ ਸਪੀਕ। ਸਪੀਕ ਦੀ ਸੈਕਿੰਡ ਵਰਬ ਹੁੰਦੀ ਆ ਸਪੋਕ, ਥਰਡ ਵਰਬ ਹੁੰਦੀ ਆ ਸਪੋਕਨ। ਇਹਦਾ ਮਤਲਬ ਹੁੰਦਾ ਬੋਲਣਾ। Speak, spoke, spoken.
ਆਪਣੀ ਅਗਲੀ ਵਰਬ ਆ ਟਾਕ। ਟਾਕ ਦੀ ਸੈਕਿੰਡ ਵਰਬ ਹੁੰਦੀ ਆ ਟਾਕਡ, ਥਰਡ ਵਰਬ ਹੁੰਦੀ ਆ ਟਾਕਡ। ਇਹਦਾ ਮਤਲਬ ਹੁੰਦਾ ਗੱਲਾਂ ਕਰਨਾ। ਟਾਕ, ਟਾਕਡ, ਟਾਕਡ। ਆਪਣੀ ਅਗਲੀ ਵਰਬ ਆ ਮੇਕ। ਮੇਕ ਦੀ ਸੈਕਿੰਡ ਵਰਬ ਹੁੰਦੀ ਆ ਮੇਡ, ਥਰਡ ਵਰਬ ਹੁੰਦੀ ਆ ਮੇਡ। ਇਹਦਾ ਮਤਲਬ ਹੁੰਦਾ ਬਣਾਉਣਾ। ਮੇਕ, ਮੇਡ, ਮੇਡ। ਜਦੋਂ ਆਪਾਂ ਕਿਸੇ ਤਰ੍ਹਾਂ ਦੀ ਕੋਈ ਵੀ ਚੀਜ਼ ਬਣਾਉਂਦੇ ਆ ਤਾਂ ਆਪਾਂ ਇਹ ਵਾਲੀ ਵਰਬ ਯੂਜ਼ ਕਰਦੇ ਹਾਂ। ਅਗਲੀ ਆਪਣੀ ਵਰਬ ਆ ਲਰਨ। ਲਰਨ ਦੀ ਸੈਕਿੰਡ ਵਰਬ ਹੁੰਦੀ ਆ ਲਰਨਟ, ਥਰਡ ਵਰਬ ਹੁੰਦੀ ਆ ਲਰਨਟ। ਇਹਦਾ ਮਤਲਬ ਹੁੰਦਾ ਸਿੱਖਣਾ। ਲਰਨ, ਲਰਨਟ, ਲਰਨਟ। ਆਪਣੀ ਅਗਲੀ ਵਰਬ ਆ ਵਰਕ। ਵਰਕ ਦੀ ਸੈਕਿੰਡ ਵਰਬ ਹੁੰਦੀ ਆ ਵਰਕਡ, ਥਰਡ ਵਰਬ ਹੁੰਦੀ ਆ ਵਰਕਡ। ਇਹਦਾ ਮਤਲਬ ਹੁੰਦਾ ਕੰਮ ਕਰਨਾ। ਵਰਕ, ਵਰਕਡ, ਵਰਕਡ। ਅਗਲੀ ਵਰਬ ਆ ਜੀ ਫਾਈਟ। ਫਾਈਟ ਦੀ ਸੈਕਿੰਡ ਵਰਬ ਹੁੰਦੀ ਆ ਫੌਟ, ਥਰਡ ਵਰਬ ਹੁੰਦੀ ਆ ਫੌਟ। ਇਹਦਾ ਮਤਲਬ ਹੁੰਦਾ ਲੜਨਾ। ਫਾਈਟ, ਫੌਟ, ਫੌਟ। ਆਪਣੀ ਅਗਲੀ ਵਰਬ ਆ ਸਲੀਪ। ਸਲੀਪ ਦੀ ਸੈਕਿੰਡ ਵਰਬ ਹੁੰਦੀ ਆ ਸਲੈਪਟ, ਥਰਡ ਵਰਬ ਹੁੰਦੀ ਆ ਸਲੈਪਟ। ਇਹਦਾ ਮਤਲਬ ਹੁੰਦਾ ਸੋਣਾ। ਸਲੀਪ, ਸਲੈਪਟ, ਸਲੈਪਟ। ਆਪਣੀ ਅਗਲੀ ਵਰਬ ਆ ਵੀਪ। ਵੀਪ ਦੀ ਸੈਕਿੰਡ ਵਰਬ ਹੁੰਦੀ ਆ ਵੈਪਟ, ਥਰਡ ਵਰਬ ਹੁੰਦੀ ਆ ਵੈਪਟ। ਇਹਦਾ ਮਤਲਬ ਹੁੰਦਾ ਰੋਣਾ। ਵੀਪ, ਵੈਪਟ, ਵੈਪਟ। ਅਗਲੀ ਆਪਣੀ ਵਰਬ ਆ ਰਨ। ਰਨ ਦੀ ਸੈਕਿੰਡ ਵਰਬ ਹੁੰਦੀ ਆ ਰੈਨ, ਥਰਡ ਵਰਬ ਹੁੰਦੀ ਆ ਰਨ। ਇਹਦਾ ਮਤਲਬ ਹੁੰਦਾ ਭੱਜਣਾ। ਰਨ, ਰੈਨ, ਰਨ। ਆਪਣੀ ਅਗਲੀ ਵਰਬ ਆ ਥਿੰਕ। ਥਿੰਕ ਦੀ ਸੈਕਿੰਡ ਵਰਬ ਹੁੰਦੀ ਆ ਥਾਟ, ਥਰਡ ਵਰਬ ਹੁੰਦੀ ਆ ਥਾਟ। ਇਹਦਾ ਮਤਲਬ ਹੁੰਦਾ ਸੋਚਣਾ। ਥਿੰਕ, ਥਾਟ, ਥਾਟ। ਅਗਲੀ ਆਪਣੀ ਵਰਬ ਆ ਬਾਏ। ਬਾਏ ਦੀ ਸੈਕਿੰਡ ਵਰਬ ਹੁੰਦੀ ਆ ਬੌਟ, ਥਰਡ ਵਰਬ ਹੁੰਦੀ ਆ ਬੌਟ। ਇਹਦਾ ਮਤਲਬ ਹੁੰਦਾ ਖਰੀਦਣਾ। ਬਾਏ, ਬੌਟ, ਬੌਟ। ਆਪਣੀ ਅਗਲੀ ਵਰਬ ਆ ਸੈਲ। ਸੈਲ ਦੀ ਸੈਕਿੰਡ ਵਰਬ ਹੁੰਦੀ ਆ ਸੋਲਡ, ਥਰਡ ਵਰਬ ਹੁੰਦੀ ਆ ਸੋਲਡ। ਇਹਦਾ ਮਤਲਬ ਹੁੰਦਾ ਵੇਚਣਾ। Sell, sold, sold. ਆਪਣੀ ਅਗਲੀ ਵਰਬ ਆ ਗਿਵ। ਗਿਵ ਦੀ ਸੈਕਿੰਡ ਵਰਬ ਹੁੰਦੀ ਆ ਗੇਵ, ਥਰਡ ਵਰਬ ਹੁੰਦੀ ਆ ਗਿਵਨ। ਇਹਦਾ ਮਤਲਬ ਹੁੰਦਾ ਦੇਣਾ। ਗਿਵ, ਗੇਵ, ਗਿਵਨ। ਆਪਣੀ ਅਗਲੀ ਵਰਬ ਆ ਟੇਕ। ਟੇਕ ਦੀ ਸੈਕਿੰਡ ਵਰਬ ਹੁੰਦੀ ਆ ਟੁੱਕ, ਥਰਡ ਵਰਬ ਹੁੰਦੀ ਆ ਟੇਕਨ। ਇਹਦਾ ਮਤਲਬ ਹੁੰਦਾ ਲੈਣਾ। ਟੇਕ, ਟੁੱਕ, ਟੇਕਨ। ਆਪਣੀ ਅਗਲੀ ਵਰਬ ਆ ਗੈਟ। ਗੈਟ ਦੀ ਸੈਕਿੰਡ ਵਰਬ ਹੁੰਦੀ ਆ ਗਾਟ, ਥਰਡ ਵਰਬ ਵੀ ਹੁੰਦੀ ਆ ਗਾਟ। ਇਹਦਾ ਮਤਲਬ ਹੁੰਦਾ ਹੋਣਾ ਜਾਂ ਕਿਸੇ ਚੀਜ਼ ਦਾ ਮਿਲਣਾ। ਫੋਰ ਐਗਜ਼ਾਮਪਲ, ਅਗਰ ਅਸੀਂ ਤਿਆਰ ਹੋ ਰਹੇ ਹਾਂ ਤਾਂ ਵੀ ਆਪਾਂ ਗੈਟ ਵਰਬ ਦਾ ਯੂਜ਼ ਕਰਾਂਗੇ। ਜੇ ਸਾਨੂੰ ਕੋਈ ਚੀਜ਼ ਮਿਲ ਰਹੀ ਆ, ਮਤਲਬ ਮੈਨੂੰ ਗਿਫਟ ਮਿਲਿਆ ਸੀ, ਤਾਂ ਵੀ ਆਪਾਂ ਇਹ ਵਾਲੀ ਵਰਬ ਦਾ ਯੂਜ਼ ਕਰਾਂਗੇ। ਅਗਲੀ ਵਰਬ ਆ ਮੀਟ। ਮੀਟ ਦੀ ਸੈਕਿੰਡ ਵਰਬ ਹੁੰਦੀ ਆ ਮੈਟ, ਥਰਡ ਵਰਬ ਹੁੰਦੀ ਆ ਮੈਟ। ਇਹਦਾ ਮਤਲਬ ਹੁੰਦਾ ਕਿਸੇ ਬੰਦੇ ਨੂੰ ਮਿਲਣਾ। ਮੀਟ, ਮੈਟ, ਮੈਟ। ਅਗਲੀ ਵਰਬ ਆ ਲਾਸ। ਲਾਸ ਦੀ ਸੈਕਿੰਡ ਵਰਬ ਹੁੰਦੀ ਆ ਲੋਸਟ, ਥਰਡ ਵਰਬ ਹੁੰਦੀ ਆ ਲੋਸਟ। ਇਹਦਾ ਮਤਲਬ ਹੁੰਦਾ ਗਵਾਉਣਾ। Loss, lost, lost.
ਅਗਲੀ ਵਰਬ ਆਪਣੀ ਕੱਟ। ਕੱਟ ਦੀ ਸੈਕਿੰਡ ਵਰਬ ਹੁੰਦੀ ਆ ਕੱਟ, ਥਰਡ ਵਰਬ ਹੁੰਦੀ ਆ ਕੱਟ। ਇਹਦਾ ਮਤਲਬ ਹੁੰਦਾ ਕੱਟਣਾ। ਕੱਟ, ਕੱਟ, ਕੱਟ। ਆਪਣੀ ਅੱਜ ਦੀ ਲਾਸਟ ਵਰਬ ਆ ਸੀ। ਸੀ ਦੀ ਸੈਕਿੰਡ ਵਰਬ ਹੁੰਦੀ ਆ ਸੌ, ਥਰਡ ਵਰਬ ਹੁੰਦੀ ਆ ਸੀਨ। ਇਹਦਾ ਮਤਲਬ ਹੁੰਦਾ ਦੇਖਣਾ। ਸੀ, ਸੌ, ਸੀਨ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। I hope ਇੱਕ ਇੱਕ ਵਰਬ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਆ। ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਆ ਤਾਂ ਤੁਹਾਨੂੰ ਸਾਡੇ ਕੋਲ ਪ੍ਰੋਪਰ ਕਲਾਸ ਜੁਆਇਨ ਕਰਨੀ ਪਊਗੀ। ਅਸੀਂ ਪਰਸਨਲ ਕਲਾਸ ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਇੱਕ ਟਾਈਮ ਤੇ ਇੱਕ ਸਟੂਡੈਂਟ ਹੀ ਬੈਠਦਾ ਆ ਤੇ ਟਾਈਮਿੰਗ ਵੀ ਸਟੂਡੈਂਟ ਦੇ ਅਕੋਰਡਿੰਗ ਹੀ ਡਿਸਾਈਡ ਹੁੰਦਾ ਆ। ਸੋ ਆਪਣੀ ਪਰਸਨਲ ਕਲਾਸ ਬੁੱਕ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰ ਸਕਦੇ ਆ। Thank you.